ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅ, ਅੱਜ ਚੌਦਾਂ ਮਾਰਚ ਨੂੰ ਗੁਰੂ ਹਰਰਾਏ ਸਾਹਿਬ ਜੀ ਦਾ ਗੁਰਤਾ ਗੁਰਗੱਦੀ ਦਿਵਸ, ਇਸ ਨੂੰ ਸਮਰਪਿਤ ਸਿੱਖ ਵਾਤਾਵਰਨ ਦਿਵਸ ਪੂਰੇ ਵਿਸ਼ਵ ਵਿੱਚ ਮਨਾਇਆ ਜਾਂਦਾ ਹੈ। ਤੇ ਅਸੀਂ ਅੱਜ ਲੁਧਿਆਣੇ ਦੇ ਅ, ਸਤਲੁਜ ਦਰਿਆ ਤੇ ਬੁੱਢੇ ਦਰਿਆ ਦੇ ਸੰਗਮ ਦੇ ਉੱਤੇ ਖੜ੍ਹੇ ਹਾਂ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਆਹ ਜਿਹੜਾ ਬੁੱਢਾ ਦਰਿਆ ਜਿਹੜਾ ਹੁੰਦਾ ਸੀ, ਜਿਹੜਾ ਹੁਣ ਪਾਣੀ ਦਾ ਕਾਲੀ ਸਿਆਹੀ ਵਰਗਾ ਨ- ਨ- ਐਨ ਜ਼ਹਿਰੀ ਜਿਹੜਾ ਹੋ ਚੁੱਕਿਆ, ਇਹ ਪਿੱਛੇ ਸਤਲੁਜ ਦੇ ਸਾਫ਼ ਪਾਣੀ ਦੇ ਨਾਲ ਕਿਸ ਤਰ੍ਹਾਂ ਮਿਲ ਰਿਹਾ। ਸੋ ਇਹ ਸਾਡੀ ਤਰਾਸਦੀ ਹੈ ਸਾਡੇ Punjab ਦੀ ਕਿ ਆਹ ਜੋ ਸਾਨੂੰ ਕੁਦਰਤ ਦੇ ਰਹੀ ਹੈ, ਇੱਕ ਪਿੱਛੇ ਸਾਫ਼ ਨਜ਼ਾਰਾ ਹੈ, ਤੇ ਇਹਦੇ ਨਾਲ ਜੋ ਅਸੀਂ ਕੁਦਰਤ ਨੂੰ ਦੇ ਰਹੇ ਹਾਂ, ਜੋ ਗੁਰੂ ਹਰਰਾਏ ਸਾਹਿਬ ਨੇ, ਸਾਡੇ ਗੁਰੂਆਂ ਨੇ ਸਾਨੂੰ ਜੋ ਕੁਦਰਤ ਇਹ ਸਾਜੀ, ਤੇ ਉਹਦਾ ਅਸੀਂ ਕੀ ਹਸ਼ਰ ਕਰ ਰਹੇ ਹਾਂ, ਤੁਹਾਡੇ ਸਾਡੇ ਸਾਹਮਣੇ ਆ। ਤੇ ਅੱਜ ਦੇ ਇਸ ਸਿੱਖ ਵਾਤਾਵਰਨ ਦਿਵਸ ਦੇ ਮੌਕੇ ਦੇ ਉੱਤੇ ਅ, ਅ, ਗਿਆਨੀ ਕੇਵਲ ਸਿੰਘ ਜੀ, ਅ, ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਾਹਿਬ, ਤੇ ਅ, ਜਸਕੀਰਤ ਸਿੰਘ ਵੀਰ ਜੀ ਤੇ ਹੋਰ ਵੀ ਸੇਖੋਂ ਸਾਹਿਬ ਵਰਗੇ ਸੱਜਣਾਂ ਦੇ ਨਾਲ ਮਿਲ ਕੇ ਇਸ ਦਰਿਆ ਦੇ ਕੰਢੇ ਤੇ ਖੜ੍ਹ ਕੇ ਅਸੀਂ ਸਾਰਿਆਂ ਨੇ ਇਹ ਇੱਕ ਅਵੇਅਰਨੈਸ ਦਾ ਇੱਕ ਸੁਨੇਹਾ ਪੂਰੇ ਸੰਸਾਰ ਨੂੰ ਦੇਣ ਦੀ ਕੋਸ਼ਿਸ਼ ਕੀਤੀ ਹੈ, ਜਿਹਦੇ ਵਿੱਚ ਅਸੀਂ ਅਰਦਾਸ ਵੀ ਕੀਤੀ ਸੱਚੇ ਪਾਤਸ਼ਾਹ ਨੂੰ ਕਿ ਇਹ ਜਿਹੜੀਆਂ ਅ, ਜੋ ਵੀ ਸਰਕਾਰਾਂ ਨੇ, ਚਾਹੇ ਚਾਹੇ ਇੰਡੀਵਿਜੂਅਲਸ ਨੇ, ਸਾਰੇ ਇੱਕ ਦੂਜੇ ਨਾਲ ਮਿਲ ਕੇ ਆਪਣੀ ਆਪਣੀ ਜ਼ਿੰਮੇਵਾਰੀ ਨੂੰ ਸਮਝਣ ਤੇ Punjab ਦੇ ਇਸ ਜੇ ਲੁਧਿਆਣੇ ਵਿੱਚੋਂ ਲੰਘ ਰਹੇ ਇਸ ਬੁੱਢੇ ਦਰਿਆ ਨੂੰ ਮੁੜ ਦਰਿਆ ਕਰਕੇ ਸੁਰਜੀਤ ਕੀਤਾ ਜਾਵੇ। ਐਸੀ ਉਮੀਦ ਦੇ ਵਿੱਚ ਅਸੀਂ ਇਸ ਸਿੱਖ ਵਾਤਾਵਰਨ ਦਿਵਸ ਨੂੰ ਅਸੀਂ ਮਨਾ ਰਹੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।